ਇਸ ਵੇਲੇ ਦੀ ਵੱਡੀ ਤੇ ਅਹਿਮ ਖਬਰ ਅਕਾਲੀ ਦਲ ਦੇ ਨਾਲ ਜੁੜੀ ਹੋਈ ਸਾਹਮਣੇ ਆ ਰਹੀ ਹੈ। ਅਕਾਲੀ ਦਲ ਦੇ ਵੱਲੋਂ ਆਪਣੀਆਂ ਟਿਕਟਾਂ ਦੀ ਪਹਿਲੀ ਲਿਸਟ ਜਾਰੀ ਕਰ ਦਿੱਤੀ ਗਈ ਹੈ। ਇਸ ਲਿਸਟ ਦੇ ਵਿੱਚ ਕਿੰਨੀਆਂ ਟਿਕਟਾਂ ਅਨਾਉਂਸ ਹੋਈਆਂ ਨੇ ਤੇ ਕਿਹੜੇ-ਕਿਹੜੇ ਚਿਹਰਿਆਂ ਨੂੰ ਪਾਰਟੀ ਦੇ ਵੱਲੋਂ ਆਪਣਾ ਉਮੀਦਵਾਰ ਐਲਾਨਿਆ ਗਿਆ ਹੈ, ਇਸ ਬਾਰੇ ਜ਼ਿਆਦਾ ਜਾਣਕਾਰੀ ਦੇ ਲਈ ਮੇਰੇ ਨਾਲ ਨੇ ਮੇਰੇ ਸਹਿਯੋਗੀ ਸੁਖਵਿੰਦਰ ਸਿੰਘ ਸਿੱਧੂ। ਸਿੱਧੂ ਸਾਹਿਬ, ਆਖਰਕਾਰ ਅੱਜ ਅਕਾਲੀ ਦਲ ਦੇ ਵੱਲੋਂ ਵਿਸਾਖੀ ਦੇ ਮੌਕੇ ਟਿਕਟਾਂ ਦੀ ਅਨਾਉਂਸਮੈਂਟ ਕਰ ਦਿੱਤੀ ਹੈ, ਪਹਿਲੀ ਲਿਸਟ ਜਾਰੀ ਕਰ ਦਿੱਤੀ ਗਈ ਹੈ। ਇਸ ਲਿਸਟ ਦੇ ਵਿੱਚ ਕਿੰਨੇ ਨਾਮਾਂ ਨੂੰ ਉਮੀਦਵਾਰ ਬਣਾਇਆ ਗਿਆ ਤੇ ਕਿੰਨਾ ਕਿੰਨਾ ਨੂੰ ਤੇ ਕਿੱਥੋਂ ਕਿੱਥੋਂ ਟਿਕਟ ਦਿੱਤੀ ਗਈ ਹੈ?
ਦੇਖੋ, 7 ਉਮੀਦਵਾਰਾਂ ਦਾ ਇਹਦੇ ਵਿੱਚ ਜਿਹੜਾ ਉਹ ਐਲਾਨ ਲਖਵਿੰਦਰ ਜੀ ਕੀਤਾ ਗਿਆ ਔਰ ਇਹਦੇ ਵਿੱਚ ਜੇ ਪਹਿਲੀ ਟਿਕਟ ਦੀ ਗੱਲ ਕਰੀਏ, ਡਾਕਟਰ daljit singh cheema ਜਿਹੜੇ ਆ ਇਹ ਗੁਰਦਾਸਪੁਰ ਤੋਂ ਉਮੀਦਵਾਰ ਹੋਣਗੇ। ਦੱਸਦੀਏ ਕਿ daljit singh cheema ਔਰ prem singh chandumajra, ਇਹਨਾਂ ਦੀ ਦੋਵਾਂ ਦੀ ਆਪਸ ਦੇ ਵਿੱਚ ਦੌੜ ਚੱਲ ਰਹੀ ਸੀ ਸ਼੍ਰੀ ਅਨੰਦਪੁਰ ਸਾਹਿਬ ਤੋਂ ਜਿਹੜਾ ਹੈਗਾ ਟਿਕਟ ਦੇ ਵਾਸਤੇ। ਡਾਕਟਰ daljit singh cheema ਵੀ ਜਿਹੜੇ ਉੱਥੋਂ ਹੀ ਮੰਗ ਰਹੇ ਸੀਗੇ ਟਿਕਟ ਅਨੰਦਪੁਰ ਸਾਹਿਬ ਤੋਂ ਹੀ, ਔਰ prem singh chandumajra ਵੀ। ਪਰ prem singh chandumajra ਨੂੰ ਜਿਹੜੀ ਆ ਉਹ ਟਿਕਟ ਦੇ ਦਿੱਤੀ ਗਈ ਹੈ ਅਨੰਦਪੁਰ ਸਾਹਿਬ ਤੋਂ, ਔਰ ਡਾਕਟਰ daljit singh cheema ਨੂੰ ਐਡਜਸਟ ਕਰ ਦਿੱਤਾ ਗਿਆ ਗੁਰਦਾਸਪੁਰ ਦੇ ਵਿੱਚ। ਤਾਂ ਉੱਥੇ ਜੇ ਗੱਲ ਕਰੀਏ ਪਟਿਆਲਾ ਤੋਂ ਜਿਵੇਂ ਆਪਾਂ ਅੱਗੇ ਵੀ ਕਈ ਦਿਨਾਂ ਦੇ ਆਪਾਂ ਦੱਸਦੇ ਆ ਰਹੇ ਹਾਂ ਕਿ ਪਟਿਆਲਾ ਤੋਂ ਐਨ.ਕੇ. ਸ਼ਰਮਾ ਜਿਹੜੇ ਆ ਉਹਨਾਂ ਨੂੰ ਜਿਹੜਾ ਉਮੀਦਵਾਰ ਬਣਾਇਆ ਗਿਆ shrimoni akali dal ਦੇ ਵੱਲੋਂ। ਔਰ ਜਦੋਂ ਸੁਖਬੀਰ ਸਿੰਘ ਬਾਦਲ ਪੰਜਾਬ ਬਚਾਓ ਯਾਤਰਾ ਜਿਹੜੀ ਇੱਧਰ ਲੈ ਕੇ ਆਏ ਸੀ, ਤਾਂ ਤਕਰੀਬਨ ਉਦੋਂ ਹੀ ਫਾਈਨਲ ਸੀਗਾ ਕਿ ਐਨ.ਕੇ. ਸ਼ਰਮਾ ਨੂੰ ਤਾਂ ਹੀ ਸਾਰੇ ਪਟਿਆਲਾ ਜ਼ਿਲ੍ਹੇ ਦੇ ਵਿੱਚ ਘੁਮਾਇਆ ਜਾ ਰਿਹਾ ਕਿ ਐਨ.ਕੇ. ਸ਼ਰਮਾ ਹੀ ਜਿਹੜੇ ਆ ਉਹ ਪਟਿਆਲਾ ਤੋਂ ਉਮੀਦਵਾਰ ਹੋਣਗੇ। ਤਾਂ ਉੱਥੇ ਜੇ ਗੱਲ ਕਰੀਏ ਅੰਮ੍ਰਿਤਸਰ ਦੀ, ਅੰਮ੍ਰਿਤਸਰ ਤੋਂ ਸ਼੍ਰੀ ਅਨਿਲ ਜੋਸ਼ੀ ਜਿਹੜੇ ਆ ਉਹ ਹੋਣਗੇ ਉਮੀਦਵਾਰ। ਔਰ ਅਨਿਲ ਜੋਸ਼ੀ ਨੂੰ ਵੀ ਸੁਖਬੀਰ ਸਿੰਘ ਬਾਦਲ ਹੋਰੀ ਜਿਹੜੇ ਉਹ ਤਕਰੀਬਨ ਤਕਰੀਬਨ ਪਹਿਲਾਂ ਹੀ ਇਹ ਕਹਿ ਚੁੱਕੇ ਸੀਗੇ। ਪਿਛਲੇ ਦਿਨੀ ਆਪਾਂ ਦੇਖਿਆ ਕਿ ਬਿਕਰਮ ਸਿੰਘ ਮਜੀਠੀਆ ਵੀ ਇਹ ਗੱਲ ਕਹਿੰਦੇ ਉਹ ਨਜ਼ਰੀ ਆਏ ਸੀਗੇ ਕਿ ਮੈਂ ਜਿਹੜਾ ਹੈਗਾ ਹਾਈ ਕਮਾਨ ਦੇ ਨਾਲ ਗੱਲ ਕਰੂੰਗਾ ਕਿ ਅਨਿਲ ਜੋਸ਼ੀ ਨੂੰ ਚੋਣ ਮੈਦਾਨ ਦੇ ਵਿੱਚ ਉਤਾਰਿਆ ਜਾਵੇ।
ਜੀ।
ਉੱਥੇ ਜੇ ਗੱਲ ਕਰੀਏ ਫਤਿਹਗੜ੍ਹ ਸਾਹਿਬ ਦੀ, ਫਤਿਹਗੜ੍ਹ ਸਾਹਿਬ ਤੋਂ ਜਿਹੜਾ bikramjit singh khalsa ਨੇ ਉਹਨਾਂ ਨੂੰ ਜਿਹੜਾ ਚੋਣ ਮੈਦਾਨ ਦੇ ਵਿੱਚ ਉਤਾਰਿਆ ਗਿਆ। ਰਾਏਕੋਟ ਤੋਂ ਪਹਿਲਾਂ ਇਹ ਜਿਹੜੀ ਆ ਉਹ ਚੋਣ ਲੜ ਚੁੱਕੇ ਨੇ ਔਰ ਵਿਧਾਨ ਸਭਾ ਦੀ। ਔਰ ਉੱਥੇ ਹੀ ਐਸ ਰਾਜਵਿੰਦਰ ਸਿੰਘ ਜਿਹੜੇ ਆ ਉਹਨਾਂ ਨੂੰ ਜਿਹੜਾ ਉਹ ਉਤਾਰਿਆ ਗਿਆ। ਔਰ ਸਰਦਾਰ ਰਾਜਵਿੰਦਰ ਸਿੰਘ ਗੁਰਦੇਵ ਸਿੰਘ ਬਾਦਲ ਹੋਰਾਂ ਦੇ ਜਿਹੜੇ ਪੋਤੇ ਨੇ, ਇਹਨਾਂ ਨੂੰ ਫਰੀਦਕੋਟ ਤੋਂ ਜਿਹੜਾ ਚੋਣ ਮੈਦਾਨ ਦੇ ਵਿੱਚ ਲਖਵਿੰਦਰ ਜੀ ਉਤਾਰਿਆ ਗਿਆ। ਔਰ ਇਹਨਾਂ ਦੇ ਬਾਰੇ ਇਹ ਵੀ ਦੱਸ ਦਈਏ ਕਿ ਫਰੀਦਕੋਟ ਤੋਂ ਪਹਿਲਾਂ ਹਰਪ੍ਰੀਤ ਸਿੰਘ ਕੋਟ ਭਾਈ ਦੀ ਜਿਹੜੀ ਆ ਉਹ ਗੱਲ ਚੱਲ ਰਹੀ ਸੀ, ਪਰ ਫਾਈਨਲ ਟਿਕਟ ਜਿਹੜੀ ਆ ਉਹ ਰਾਜਵਿੰਦਰ ਸਿੰਘ ਨੂੰ ਮਿਲੀ ਹੈ। ਔਰ ਸਭ ਤੋਂ ਚੌਂਕਾ ਦੇਣ ਵਾਲੀ ਗੱਲ ਲਖਵਿੰਦਰ ਜੀ ਇਹ ਹੈ ਕਿ ਸੰਗਰੂਰ ਤੋਂ ਇਕਬਾਲ ਸਿੰਘ ਝੁੰਦਾ ਨੂੰ ਜਿਹੜਾ ਉਹ ਚੋਣ ਮੈਦਾਨ ਦੇ ਵਿੱਚ ਉਤਾਰਿਆ ਗਿਆ। ਔਰ ਇਕਬਾਲ ਸਿੰਘ ਝੁੰਦਾ ਇੱਕ ਚੰਗੇ ਚਿਹਰੇ ਮੰਨੇ ਜਾਂਦੇ ਰਹੇ ਆ ਅਕਾਲੀ ਦਲ ਦੇ ਅੰਦਰ। ਔਰ ਉਮੀਦ ਜਿਹੜੀ ਆ ਇਹ ਸੀ ਕਿ ਜਦੋਂ ਢੀਂਡਸਾ ਪਰਿਵਾਰ ਦੀ ਜਿਹੜੀ ਉਹ ਵਾਪਸੀ ਹੋ ਗਈ ਸੀ shrimoni akali dal ਦੇ ਅੰਦਰ, ਤਾਂ ਉਮੀਦ ਸੀ ਕਿ ਸ਼ਾਇਦ ਪਰਮਿੰਦਰ ਸਿੰਘ ਢੀਂਡਸਾ ਨੂੰ ਜਿਹੜਾ ਉਹ ਉਮੀਦਵਾਰ ਬਣਾਇਆ ਜਾਊਗਾ। ਪਰਮਿੰਦਰ ਸਿੰਘ ਢੀਂਡਸਾ ਜਿਹੜੇ ਆ ਉਹ ਲਗਾਤਾਰ ਵਿਚਰ ਰਹੇ ਸੀਗੇ ਪਿਛਲੇ ਦਿਨੀ ਸੰਗਰੂਰ ਹਲਕੇ, ਸੰਗਰੂਰ ਵਿਧਾਨ ਲੋਕ ਸਭਾ ਹਲਕੇ ਦੇ ਵਿਧਾਨ ਸਭਾ ਹਲਕਿਆਂ ਦੇ ਵਿੱਚ ਲਗਾਤਾਰ ਵਿਚਰੇ ਰਹੇ। ਕਿਤੇ ਨਾ ਕਿਤੇ ਵਿੱਚ ਇਹ ਵੀ ਪਤਾ ਲੱਗਿਆ ਸੀ ਕਿ ਸ਼ਾਇਦ ਨਹੀਂ ਪਰਮਿੰਦਰ ਨੂੰ ਅਕਾਲੀ ਦਲ ਜਿਹੜਾ ਉਹ ਨਹੀਂ ਉਤਾਰ ਰਿਹਾ ਹੈਗਾ। ਤਾਂ ਇਹ ਵੀ ਹੋ ਸਕਦਾ ਕਿ ਕਿਤੇ ਨਾ ਕਿਤੇ ਪਰਮਿੰਦਰ ਹੋਣਾ ਦੇ ਆਉਣ ਦੇ ਨਾਲ ਪਾਰਟੀ ਦੇ ਅੰਦਰ, ਝੁੰਦਾ ਹੋਰਾਂ ਦੇ ਅੰਦਰ ਕਿਤੇ ਨਾ ਕਿਤੇ ਥੋੜੀ ਬਹੁਤੀ ਨਾਰਾਜ਼ਗੀ ਵੀ ਸੀ, ਸ਼ਾਇਦ ਉਹਨਾਂ ਨੂੰ ਵੀ ਐਡਜਸਟ ਇਸ ਤਰੀਕੇ ਨਾਲ ਕੀਤਾ ਗਿਆ ਹੋਵੇ। ਤਾਂ ਬੜੀ ਚੌਂਕਾ ਦੇਣ ਵਾਲੀ ਗੱਲ ਹੈ ਕਿ ਸੰਗਰੂਰ ਤੋਂ ਇਕਬਾਲ ਸਿੰਘ ਝੁੰਦਾ ਨੂੰ ਜਿਹੜਾ ਉਹ ਬਣਾਇਆ ਗਿਆ ਉਮੀਦਵਾਰ। ਤਾਂ ਉੱਥੇ ਜੇ ਆਪਾਂ ਗੱਲ ਕਰੀਏ ਤਾਂ ਬਹੁਤ ਅਹਿਮ ਟਿਕਟਾਂ ਜਿਨ੍ਹਾਂ ਦੇ ਬਾਰੇ ਵੇਟ ਕੀਤੀ ਜਾ ਰਹੀ ਸੀ, ਜਿਵੇਂ ਆਪਾਂ ਕਰ ਲਓ ਕਿ ਬਠਿੰਡਾ ਸੀਟ ਜਿਹੜੀ ਕਿ ਹਰਸਿਮਰਤ ਕੌਰ ਬਾਦਲ ਹੋਣੀ ਤਿੰਨ ਵਾਰ ਦੇ ਉੱਤੋਂ ਐਮਪੀ ਨੇ, ਔਰ ਉਹਨਾਂ ਦੀ ਟਿਕਟ ਬਾਰੇ ਸ਼ਾਇਦ ਸੋਚਿਆ ਜਾ ਕਿ ਉਹਨਾਂ ਦੀ ਟਿਕਟ ਤੇ ਜਿਹੜਾ ਉਹ ਹੈ, ਪਰ ਅੱਜ ਉਹਨਾਂ ਦੀ ਟਿਕਟ ਤੇ ਐਲਾਨ ਜਿਹੜਾ ਉਹ ਨਹੀਂ ਹੋ ਸਕਦਾ।
ਜੀ
ਔਰ ਖਡੂਰ ਸਾਹਿਬ ਦੀ ਟਿਕਟ ਦੇ ਉੱਤੇ ਵੀ ਸਭ ਦੀਆਂ ਨਜ਼ਰਾਂ ਸੀ, ਚਰਚਾ ਹੈ ਕਿ ਉੱਥੋਂ ਬਿਕਰਮ ਸਿੰਘ ਮਜੀਠੀਆ ਉਮੀਦਵਾਰ ਹੋ ਸਕਦੇ ਆ, ਉੱਥੇ ਵੀ ਜਿਹੜਾ ਉਹ ਟਿਕਟ ਦਾ ਐਲਾਨ ਨਹੀਂ ਹੋ ਸਕਿਆ। ਯਾਨੀ 7 ਉਮੀਦਵਾਰ ਜਿਹੜੇ ਐਲਾਨ ਕਰਦੇ ਆ ਔਰ 6 ਜਿਹੜੇ ਉਹ ਰਹਿ ਗਏ ਆ, ਜਿਨ੍ਹਾਂ ਦੇ ਵਿੱਚ ਲੁਧਿਆਣਾ ਰਹਿ ਗਈ, ਜਿਹਦੇ ਵਿੱਚ ਫਿਰੋਜ਼ਪੁਰ ਰਹਿ ਗਿਆ, ਜਿਹਦੇ ਵਿੱਚ ਪਟਿਆਲਾ ਰਹਿ ਗਿਆ, ਜਿਹਦੇ ਵਿੱਚ ਜੇ ਗੱਲ ਕਰਾਂ ਹੁਸ਼ਿਆਰਪੁਰ ਔਰ ਪਟਿਆਲਾ ਤਾਂ ਸ਼ਾਇਦ ਹੋ ਗਿਆ, ਪਟਿਆਲਾ ਹੋ ਗਿਆ, ਪਟਿਆਲਾ ਹੋ ਗਿਆ, ਲੁਧਿਆਣਾ ਰਹਿ ਗਿਆ ਔਰ ਫਿਰੋਜ਼ਪੁਰ ਰਹਿ ਗਿਆ, ਬਠਿੰਡਾ ਰਹਿ ਗਿਆ, ਖਡੂਰ ਸਾਹਿਬ ਰਹਿ ਗਿਆ, ਹੁਸ਼ਿਆਰਪੁਰ ਰਹਿ ਗਿਆ, ਇੱਕ ਤਾਂ ਜਿਹੜੀ ਹੋਰ ਜਿਹੜੀ ਟਿਕਟਾਂ ਜਲੰਧਰ ਰਹਿ ਗਿਆ, ਜਲੰਧਰ।
ਜੀ, ਹਾਂ, ਪਟਿਆਲਾ ਤੋਂ ਐਨ ਕੇ ਸ਼ਰਮਾ ਜੀ ਹੋ ਗਏ ਜੀ। ਸਿੱਧੂ ਸਾਹਿਬ, ਤੁਸੀਂ ਬਠਿੰਡਾ ਸੀਟ ਦੀ ਗੱਲ ਕਰ ਰਹੇ ਸੀ ਕਿਉਂਕਿ ਹੌਟ ਸੀਟ ਆ ਗਈ ਅਕਾਲੀ ਦਲ ਦੇ ਲਈ। ਸੋ ਚਰਚਾਵਾਂ ਪਹਿਲਾਂ ਇਹ ਸੀ ਵੀ ਤਕਰੀਬਨ ਸੀਟ ਫਾਈਨਲ ਆ ਹਰਸਿਮਰਤ ਕੌਰ ਬਾਦਲ ਦੇ ਲਈ, ਪਹਿਲਾ ਨਾਮ ਲਿਸਟ 'ਚ ਉਹਨਾਂ ਦਾ ਹੋਏਗਾ। ਕੀ ਲਿਸਟ ਦੇ ਵਿੱਚ ਨਾਮ ਨਾ ਆਉਣਾ, ਉਹ ਇਸ ਸੀਟ ਨੂੰ ਹੋਲਡ ਕਰ ਲਿਆ ਜਾਣਾ, ਕਿਤੇ ਮਲੂਕਾ ਪਰਿਵਾਰ ਦੀ ਨੂੰਹ ਪਰਮਪਾਲ ਕੌਰ ਦੇ ਵੱਲੋਂ ਬੀਜੇਪੀ 'ਚ ਜਾ ਕੇ ਇਲੈਕਸ਼ਨ ਬੀਜੇਪੀ ਵੱਲੋਂ ਲੜਨ ਦੇ ਕਾਰਨ ਇਹ ਸੀਟ ਹੋਲਡ ਤਾਂ ਨਹੀਂ ਕੀਤੀ ਗਈ?
ਸ਼ਾਇਦ ਥੋੜਾ ਬਹੁਤਾ ਕੁਝ ਹੋ ਵੀ ਸਕਦਾ ਫਰਕ, ਪਰ ਇਹ ਤਕਰੀਬਨ ਫਾਈਨਲ ਹੀ ਮੰਨਿਆ ਜਾ ਰਿਹਾ ਕਿ ਉਹ ਲੜਨਗੇ ਉੱਥੋਂ। ਹਾਲਾਂਕਿ ਕੀ ਰਣਨੀਤੀ ਜਿਹੜੀ ਰਹਿੰਦੀ ਹੈ ਅੱਜ ਦੀ ਰਾਜਨੀਤੀ ਜਿਹੜੀ ਹੈਗੀ ਹੈ ਲਖਵਿੰਦਰ ਜੀ, ਅੱਜ ਦੀ ਰਾਜਨੀਤੀ ਦੇ ਵਿੱਚ ਕੁਝ ਪਤਾ ਨਹੀਂ ਕਿ ਇਸ ਮਿੰਟ ਕੀ ਹੋ ਰਿਹਾ, ਅਗਲੇ ਮਿੰਟ ਕੀ ਹੋ ਜਾਣਾ, ਕੁਝ ਵੀ ਜਿਹੜਾ ਉਹ ਪਤਾ ਨਹੀਂ। ਹਾਂ, ਪਰ ਹੋਲਡ ਜ਼ਰੂਰ ਕੀਤੀ ਗਈ ਹੈ, ਇਹ ਕਹਿ ਸਕਦੇ ਹਾਂ। ਹਾਲਾਂਕਿ ਕਾਰਨ ਜਿਹੜੇ ਕੀ ਹੋਣਗੇ, ਅਕਾਲੀ ਦਲ ਜਿਹੜਾ ਉਹ ਕੀ ਸੋਚ ਕੇ ਇਹ ਟਿਕਟਾਂ ਜਿਹੜੀਆਂ ਉਹਨਾਂ ਨੇ ਹੋਲਡ ਕੀਤੀਆਂ ਨੇ, ਔਰ ਇਹ ਤਾਂ ਅਕਾਲੀ ਦਲ ਨੂੰ ਜ਼ਿਆਦਾ ਪਤਾ, ਪਰ ਕਿਤੇ ਨਾ ਕਿਤੇ ਜ਼ਰੂਰ ਜਿਹੜੀ ਤੁਸੀਂ ਗੱਲ ਇਹ ਕਹਿ ਰਹੇ ਹੋ, ਕਿਤੇ ਨਾ ਕਿਤੇ ਜ਼ਰੂਰ ਫਰਕ ਤਾਂ ਜਿਹੜਾ ਉਹ ਪਏਗਾ ਹੀ ਮਲੂਕਾ ਪਰਿਵਾਰ ਦੇ ਜਾਣ ਦੇ ਨਾਲ। ਸ਼ਾਇਦ ਕੁਝ ਨਾ ਕੁਝ ਸੋਚਦੇ ਹੋਣਗੇ, ਪਰ ਇਹ ਗੱਲ ਜ਼ਰੂਰ ਹੈ ਕਿ ਹੋਲਡ ਤੇ ਅਹਿਮ ਟਿਕਟਾਂ ਜਿਹੜੀਆਂ ਖਡੂਰ ਸਾਹਿਬ ਵਰਗੀਆਂ ਔਰ ਜੇ ਗੱਲ ਕਰੀਏ ਬਠਿੰਡਾ ਵਰਗੀਆਂ, ਕਿਉਂਕਿ ਇਹਨਾਂ ਦੋਵਾਂ ਟਿਕਟਾਂ ਦੇ ਉੱਪਰ ਬਹੁਤ ਜ਼ਿਆਦਾ ਜਿਹੜੀ ਉਹ ਨਜ਼ਰ ਬਣੀ ਹੋਈ ਸੀ shrimoni akali dal ਦੇ ਆਗੂਆਂ ਦੀਆਂ, ਔਰ ਦੂਜੇ ਪਾਸੇ ਜੇ ਗੱਲ ਕਰਾਂ ਦੂਜੀਆਂ ਪਾਰਟੀਆਂ ਦੇ ਆਗੂਆਂ ਦੀਆਂ ਵੀ, ਵਰਕਰਾਂ ਦੀਆਂ ਵੀ, ਕਿ ਕੌਣ ਜਿਹੜਾ ਹੈਗਾ ਇਹਨਾਂ ਟਿਕਟਾਂ ਤੋਂ, ਕੀ ਬਿਕਰਮ ਸਿੰਘ ਮਜੀਠੀਆ ਲੜਨਗੇ, ਇਹ ਵੀ ਜਿਹੜੀ ਚਰਚਾ ਜਿਹੜੀ ਉਹ ਚੱਲ ਰਹੀ ਹੈਗੀ ਹੈ। ਔਰ ਇਹ ਆਸ ਕੀਤੀ ਜਾ ਰਹੀ ਸੀ ਕਿ ਸ਼ਾਇਦ ਇਹਨਾਂ ਦੋਵਾਂ ਟਿਕਟਾਂ ਤੇ ਐਲਾਨ ਹੋ ਸਕਦਾ, ਪਰ ਹਾਲੇ ਪਾਰਟੀ ਦੇ ਵੱਲੋਂ ਜਿਹੜਾ ਹੈਗਾ ਇਹ ਤੇ ਜੇ ਮੈਂ ਗੱਲ ਕਰਾਂ ਤਾਂ ਹੋਲਡ ਰੱਖੀਆਂ ਗਈਆਂ। ਬਹੁਤ ਅਹਿਮ ਦੋਵੇਂ ਜਿਹੜੀਆਂ ਇਹ ਸੀਟਾਂ ਹੈਗੀਆਂ ਔਰ ਦੋਵੇਂ ਜਿਹੜੀਆਂ ਇਹ ਹੋਲਡ ਰੱਖੀਆਂ ਗਈਆਂ ਨੇ ਔਰ ਮੇਰੇ ਖਿਆਲ ਚ ਆਉਣ ਵਾਲੇ ਦਿਨਾਂ 'ਚ ਜਲਦ ਇਹਨਾਂ ਸੀਟਾਂ ਤੇ ਵੀ ਐਲਾਨ ਹੋ ਜਾਊਗਾ, ਪਰ 7 ਉਮੀਦਵਾਰਾਂ ਦਾ ਜਿਹੜਾ ਉਹ ਐਲਾਨ ਕਰ ਦਿੱਤਾ ਗਿਆ ਜੀ।
ਜੀ ਸਿੱਧੂ ਸਾਹਿਬ, ਜਿਸ ਤਰੀਕੇ ਨਾਲ 7 ਕੈਂਡੀਡੇਟ ਉਤਾਰ ਦਿੱਤੇ ਨੇ ਕਿ ਮੈਦਾਨ ਦੇ ਵਿੱਚ, ਉਸ ਤੋਂ ਪਹਿਲਾਂ ਭਾਰਤੀ ਜਨਤਾ ਪਾਰਟੀ ਵੱਲੋਂ ਵੀ ਕੁਝ ਸੀਟਾਂ ਤੇ ਅਨਾਉਂਸਮੈਂਟ ਕਰ ਦਿੱਤੀ ਗਈ ਹੈ ਤੇ Aam Aadmi Party ਦੇ ਵੱਲੋਂ ਵੀ ਅਨਾਉਂਸਮੈਂਟ ਕਰ ਦਿੱਤੀ ਗਈ ਹੈ। ਫਿਰ ਇਹਨਾਂ ਉਮੀਦਵਾਰਾਂ ਨੂੰ ਕਿਵੇਂ ਦੇਖ ਰਹੇ ਹੋ, ਜਿਹੜੇ ਉਮੀਦਵਾਰ ਭਾਵੇਂ ਕਿ ਫੂਕ ਫੂਕ ਕੇ ਰਣਨੀਤੀ ਦੇ ਤਹਿਤ ਇਹ ਉਮੀਦਵਾਰ ਸਿਲੈਕਟ ਹੋ ਕੇ ਆਏ ਨੇ, ਕਿਵੇਂ ਦੇਖ ਰਹੇ ਹੋ ਕਿੰਨੀ ਜ਼ਬਰਦਸਤ ਟੱਕਰ ਆਪਣੇ ਵਿਰੋਧੀਆਂ ਨੂੰ ਦਿੰਦੀ ਹੋਈ ਨਜ਼ਰ ਆ ਰਹੀ ਹੈ ਇਹਨਾਂ ਉਮੀਦਵਾਰਾਂ ਦੇ ਨਾਮਾਂ ਦੇ ਨਾਲ Aam Aadmi Party ਨੂੰ ਜਾਂ ਫਿਰ ਬੀਜੇਪੀ ਨੂੰ, shrimoni akali dal?
ਦੇਖੋ, ਆਪਦੇ ਵੱਲੋਂ ਉਹਨਾਂ ਨੇ ਅਹਿਮ ਜਿਹੜੇ ਉਮੀਦਵਾਰ ਐਲਾਨੇ ਆ ਔਰ ਵੱਡੇ ਚਿਹਰੇ shrimoni akali dal ਦੇ ਹੈਗੇ ਆ। ਜਿਸ ਤਰੀਕੇ ਝੁੰਦਾ ਸਾਹਿਬ ਦੀ ਗੱਲ ਕਰ ਲਈਏ ਤਾਂ ਪ੍ਰੋਫੈਸਰ prem singh chandumajra ਦੀ ਗੱਲ ਕਰ ਲਈਏ, daljit singh cheema ਹੋਰਾਂ ਦੀ ਗੱਲ ਕਰ ਲਈਏ ਔਰ ਐਨ ਕੇ ਸ਼ਰਮਾ ਜਾਂ ਅਨਿਲ ਜੋਸ਼ੀ, ਇਹ ਬਹੁਤ ਅਹਿਮ ਚਿਹਰੇ ਹੈਗੇ ਆ। ਰਾਜਵਿੰਦਰ ਸਿੰਘ ਜ਼ਰੂਰ ਇੱਕ ਨਵਾਂ ਨਾਮ ਜ਼ਰੂਰ ਜੁੜੇ ਆ, ਜਿਨ੍ਹਾਂ ਦੀ ਪਛਾਣ ਵੀ ਸਿਰਫ ਇਹੀ ਹਲੇ ਦੱਸੀ ਗਈ ਹੈ ਕਿ ਗੁਰਦੇਵ ਸਿੰਘ ਬਾਦਲ ਹੋਰਾਂ ਦਾ ਪੁੱਤਰ ਆ। ਤਾਂ ਆਪਣੇ ਵੱਲੋਂ ਉਹਨਾਂ ਨੇ ਬਹੁਤ ਅਹਿਮ ਚਿਹਰੇ ਐਲਾਨਣ ਦੀ ਕੋਸ਼ਿਸ਼ ਜਿਹੜੀ ਉਹ ਕੀਤੀ ਆ। ਔਰ ਬਾਕੀ ਲਖਵਿੰਦਰ ਜੀ, ਜਦੋਂ ਚੋਣ ਮੈਦਾਨ ਭਖ ਜੂਗਾ ਔਰ ਜਦੋਂ ਸਾਰੇ ਉਮੀਦਵਾਰ ਜਿਹੜੇ ਚੋਣ ਮੈਦਾਨ ਦੇ ਵਿੱਚ ਉਤਰ ਆਉਣਗੇ, ਜਦੋਂ ਮੇਰੇ ਖਿਆਲ 'ਚ ਵੀ ਨੋਮੀਨੇਸ਼ਨ ਦੀ ਪ੍ਰਕਿਰਿਆ ਪੂਰੀ ਹੋ ਜੂਗੀ, ਉਸ ਤੋਂ ਬਾਅਦ ਚੋਂ ਜਿਹੜਾ ਅਸਲੀ ਇਲੈਕਸ਼ਨ ਭਖਣਾ ਲਖਵਿੰਦਰ ਜੀ, ਉਸ ਤੋਂ ਬਾਅਦ ਚੋਂ ਇਹ ਪਤਾ ਲੱਗੂਗਾ ਕਿ ਕੌਣ ਕਿਹਨੂੰ ਕਿੰਨੀ ਕੁ ਟੱਕਰ ਦਿੰਦਾ। ਫਿਲਹਾਲ ਅੱਜ ਉਹਨਾਂ ਦੇ ਵੱਲੋਂ ਪੂਰੀ ਕੋਸ਼ਿਸ਼ ਕੀਤੀ ਗਈ ਹੈ ਕਿ ਇਹ ਚਿਹਰੇ ਜਿਹੜੇ ਆ ਉਹਨਾਂ ਨੂੰ ਟੱਕਰ ਜਿਹੜੀ ਆ ਉਹ ਜ਼ਰੂਰ ਦਿੱਤੀ।
ਜੀ ਬਿਲਕੁਲ, ਧੰਨਵਾਦ ਸਿੱਧੂ ਸਾਹਿਬ, ਧੰਨਵਾਦ।